ਮਿਹਰਬਾਨ ਗੁਰੂ ਤੁੱਠ ਜਾਂਦਾ ਹੈ, ਫਿਰ ਉਹ ਜੀ ਪਵਿੱਤਰ ਹੋ ਜਾਂਦੇ ਹਨ, ਸੁੱਚੇ ਹੋ ਜਾਂਦੇ ਹਨ। ਆਓ ਜੀ ਇੱਕ ਵਾਰ ਸੰਖੇਪ ਰੂਪ ਵਿੱਚ ਵਿਚਾਰੀਏ। ਇਸ ਮਹੀਨੇ ਦਾ ਮਹੱਤਵ ਇਹ ਹੈ ਕਿ ਜੇਕਰ ਆਪਾਂ ਇਸ ਮਹੀਨੇ ਸਾਧੂਆਂ ਦੀ ਧੂੜੀ ਦਾ ਇਸ਼ਨਾਨ ਕਰਦੇ ਹਾਂ, ਭਾਵ ਸਾਧ ਸੰਗਤ ਵਿੱਚ ਜਾ ਕੇ ਪਰਮਾਤਮਾ ਦਾ ਨਾਮ ਜਪਦੇ ਹਾਂ, ਚੰਗੇ ਕਰਮ ਕਰਨ ਦੀ ਸਿੱਖਿਆ ਲੈਂਦੇ ਹਾਂ, ਫਿਰ ਉਹਨਾਂ ਚੰਗੇ ਕਰਮਾਂ ਨੂੰ ਕਰਨ ਕਰਕੇ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ ਤੇ ਜਿਨ੍ਹਾਂ ਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਗਈ, ਫਿਰ ਉਹਨਾਂ ਦਾ ਜਨਮ ਮਰਨ ਦਾ ਗੇੜ ਮੁੱਕ ਜਾਂਦਾ ਹੈ, ਉਹਨਾਂ ਦਾ ਇਸ ਸੰਸਾਰ ਭਵਜਲ ਤੋਂ ਪਾਰ ਉਤਾਰਾ ਹੋ ਜਾਂਦਾ ਹੈ। ਆਓ ਜੀ ਹੁਣ ਅਖੀਰ ਵਿੱਚ ਫੇਰ ਫਤਿਹ ਦੀ ਸਾਂਝ ਕਰੀਏ, ਗੱਜ ਵੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।